ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਸੋ N K Sharma Shiromani Akali Dal ਦੇ ਉਮੀਦਵਾਰਾਂ ਵੱਲੋਂ ਅੱਜ ਇੱਕ ਪ੍ਰੋਗਰਾਮ ਸਵਾਲ ਨੌਜਵਾਨਾਂ ਦੇ ਜਵਾਬ N K Sharma ਦੇ। ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੇ ਜਿਹੜੇ ਨੌਜਵਾਨ ਲੜਕੇ ਤੇ ਲੜਕੀਆਂ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਉੱਪਰ ਹੋ ਚੁੱਕੀ ਹੈ ਤੇ ਜਿਨ੍ਹਾਂ ਨੇ ਪਹਿਲੀ ਵਾਰ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਆਪਣੀ ਵੋਟ ਦਾ ਇਸਤੇਮਾਲ ਕਰਨਾ ਹੈ। ਸੋ ਅੱਜ N K Sharma ਵੱਲੋਂ ਇਹਨਾਂ ਨੌਜਵਾਨਾਂ ਦੇ ਨਾਲ ਇੱਕ ਵਿਸ਼ੇਸ਼ ਚਰਚਾ ਕੀਤੀ ਗਈ ਹੈ ਤੇ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਨੇ ਉਹਨਾਂ ਦੇ ਨਾਲ ਸਵਾਲ ਕੀਤੇ ਤੇ N K Sharma ਵੱਲੋਂ ਜਵਾਬ ਦਿੱਤੇ ਗਏ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ N K Sharma ਨੇ ਦੱਸਿਆ ਵੀ ਜਿਹੜੇ ਨੌਜਵਾਨ ਨੇ, ਉਹ ਲਾਰਿਆਂ ਲੱਪਿਆਂ ਵਾਲੀ ਸਰਕਾਰ ਨਹੀਂ ਚਾਹੁੰਦੇ, ਕਿਉਂਕਿ ਅੱਜ ਦਾ ਜਿਹੜਾ ਪੜ੍ਹਿਆ ਲਿਖਿਆ ਜਿਹੜਾ ਨੌਜਵਾਨ ਹੈ, ਉਹ ਟੈਕਨੋਲੋਜੀ ਨਾਲ ਜੁੜ ਚੁੱਕਿਆ ਹੈ। ਸੋ ਸਰਕਾਰਾਂ ਉਹੀ ਕਾਮਯਾਬ ਹੋਣਗੀਆਂ ਜਿਹੜੀਆਂ ਨੌਜਵਾਨ ਦੇ ਹਿੱਤਾਂ ਬਾਰੇ, ਨੌਜਵਾਨ ਦੀ ਜ਼ਿੰਦਗੀ, ਨੌਜਵਾਨ ਦੇ ਰੋਜ਼ਗਾਰ ਦੇ ਮੌਕਿਆਂ ਬਾਰੇ ਸੋਚਣਗੀਆਂ। ਸੋ ਇੱਥੇ ਹੀ N K Sharma ਨੇ ਕਿਹਾ ਵੀ ਕਾਰਜਕਾਰੀ ਤੇ ਕਰੈਕਟਰ ਨੂੰ ਵੇਖ ਕੇ ਇਸ ਵਾਰ ਲੋਕ ਵੋਟ ਪਾਉਣਗੇ ਤੇ ਉਹਨਾਂ ਨੇ ਆਪਣੀ ਡੇਰਾਬੱਸੀ ਹਲਕੇ ਤੋਂ ਜਿੱਥੋਂ ਨੁਮਾਇੰਦਗੀ ਕਰਦੇ ਰਹੇ ਨੇ, ਉਹਨਾਂ ਨੇ ਦੱਸਿਆ ਵੀ ਮੈਂ ਆਪਣੇ ਹਲਕੇ ਡੇਰਾ ਬੱਸੀ ਦੇ ਵਿੱਚ ਆਪਣੇ ਜਿਹੜੇ ਵਿਕਾਸ ਕਾਰਜ ਨੇ, ਉਹ ਬੜੀ ਪਾਰਦਰਸ਼ਤਾ, ਜ਼ਿੰਮੇਵਾਰੀ ਤੇ ਵਚਨਬੱਧਤਾ ਦੇ ਨਾਲ ਕਰਵਾਏ ਨੇ। ਉਹਨਾਂ ਨੇ ਵਿਰੋਧੀਆਂ ਤੇ ਤੰਜ ਵੀ ਕੱਸਿਆ ਵੀ ਮਹਾਰਾਣੀ ਜਿਹੜੇ ਪਰਨੀਤ ਕੌਰ ਨੇ ਲੰਬਾ ਸਮਾਂ ਇੱਥੋਂ member parliament ਰਹੇ ਨੇ, ਵਿਦੇਸ਼ ਰਾਜ ਮੰਤਰੀ ਵੀ ਰਹੇ ਨੇ ਤੇ ਬਹੁਤ ਸਾਰੀਆਂ ਜਿਹੜੀਆਂ ਪਟਿਆਲਾ ਲੋਕ ਸਭਾ ਹਲਕੇ ਦੀਆਂ ਸਮੱਸਿਆਵਾਂ ਨੂੰ ਤੰਦਰੁਸਤ ਨਹੀਂ ਕਰ ਪਾਏ। ਖਾਸ ਕਰਕੇ ਹੜ੍ਹਾਂ ਦੇ ਮਾਮਲੇ ਵਿੱਚ ਕੋਈ ਵੀ ਐਸਾ ਮਾਸਟਰ ਪਲਾਨ ਨਹੀਂ ਲਿਆ ਸਕੇ ਜਿੱਥੋਂ ਲੋਕਾਂ ਨੂੰ ਨਿਜਾਤ ਮਿਲ ਸਕੇ। ਤਾਂ ਅੱਜ ਨੌਜਵਾਨਾਂ ਨੇ ਕੁਝ ਹੜ੍ਹਾਂ ਦੇ ਬਾਰੇ ਵੀ ਸਵਾਲ ਜਵਾਬ ਕੀਤੇ ਤੇ ਉੱਥੇ ਨਰਿੰਦਰ ਸ਼ਰਮਾ ਨੇ ਕਿਹਾ ਵੀ ਇਹ ਬੜੀ ਵੱਡੀ ਨਲਾਇਕੀ ਹੈ, ਕਿਉਂਕਿ ਹੜ੍ਹ ਜਿਹੜਾ ਖੇਤਰ ਹੈ ਪਟਿਆਲਾ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਯੋਜਨਾਬੱਧ ਤਰੀਕੇ ਦੇ ਨਾਲ ਐਦਾਂ ਦੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ, ਜਿਸ ਕਰਕੇ ਪਾਣੀ ਦੀ ਡਾਕ ਹਰ ਵਾਰ ਇੱਥੇ ਲੱਗਦੀ ਹੈ ਤੇ ਵੱਡਾ ਲੋਕਾਂ ਦਾ ਨੁਕਸਾਨ ਹੁੰਦਾ ਹੈ। ਸੋ N K Sharma ਨੇ ਨੌਜਵਾਨਾਂ ਨੂੰ ਕਿਹਾ ਵੀ ਸੋਚ ਤੁਹਾਡੀ ਹੈ, ਤੁਸੀਂ ਆਪਣੀ ਸੋਚ ਦੇ ਮੁਤਾਬਕ ਜਿਹੜੀ ਆਪਣੀ ਵੋਟ, ਜਿਹੜਾ ਤੁਹਾਨੂੰ ਅਧਿਕਾਰ ਮਿਲਿਆ, ਉਸ ਅਧਿਕਾਰ ਨੂੰ ਤੁਸੀਂ ਵੇਖਣਾ ਹਰ ਉਮੀਦਵਾਰ ਦੇ ਕਰੈਕਟਰ ਨੂੰ। ਉਹਨਾਂ ਨੇ ਕਿਹਾ ਵੀ ਮੈਨੂੰ ਜ਼ਰੂਰੀ ਨਹੀਂ ਮੈਨੂੰ ਵੋਟ ਪਾਓ, ਲੇਕਿਨ ਵੋਟ ਪਾਉਣ ਤੋਂ ਪਹਿਲਾਂ ਤੁਸੀਂ ਸੋਚਣਾ ਵੀ ਆਖਰ ਕਿਹੜਾ ਉਮੀਦਵਾਰ ਕਿਹੜੀ ਪਾਰਟੀ ਪੰਜਾਬ ਹਿਤੈਸ਼ੀ ਹੈ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ।
ਪਤਾ ਨਹੀਂ, ਬਾਕੀ ਸਟੇਟਾਂ ਬਹੁਤ ਨੀਚੇ ਜਾ ਰਹੇ ਅਤੇ ਕਿਉਂਕਿ ਬੱਚਿਆਂ ਨੂੰ ਫੰਡ ਨਹੀਂ ਮਿਲਦੇ ਹੈਗੇ ਅਤੇ ਇਸ ਕਰਕੇ ਜੀ ਬੱਚਿਆਂ ਦਾ ਰੁਝਾਨ ਖੇਡਾਂ ਵੱਲ ਬਹੁਤ ਘੱਟ ਹੈ ਜੀ। ਇਹਦਾ ਸੁਧਾਰ ਹੋਵੇ ਬਸ।
ਕਿੱਥੋਂ? ਪਟਿਆਲਾ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਸਵਾਲ ਹੈ ਕਿ ਪਿਛਲੇ ਸਾਲ ਜਿੱਦਾਂ ਨਦੀ ਦੇ ਵਿੱਚ ਬਾੜ੍ਹ ਆਈ ਸੀ ਤੇ ਇਹ ਬਾੜ੍ਹ ਇਕੱਲੀ ਨੁਕਸਾਨ ਕਿਸਾਨਾਂ ਨੂੰ ਨਹੀਂ ਕੀਤਾ ਤੇ ਨਾਲ ਸ਼ਹਿਰ ਵਾਸੀਆਂ ਨੂੰ ਵੀ ਕੀਤਾ ਸੀ ਨੇ, ਤੇ ਅੱਗੇ ਜਾ ਕੇ ਸੋਲਰ ਮੈਟ ਦੇ ਵਿੱਚ ਜੋ ਦਾਰੂ ਦੀਆਂ ਫੈਕਟਰੀਆਂ ਨੇ, ਉਹਨਾਂ ਤੋਂ ਜੋ ਗੰਦਾ ਵੇਸਟ ਕੈਮੀਕਲ ਜਾਂਦਾ ਹੈ, ਉਹ ਉਹਦੇ ਵਿੱਚ ਜਾਂਦਾ ਹੈ ਤੇ ਉਹਦੇ ਨਾਲ ਅਨੇਕਾਂ ਬਿਮਾਰੀਆਂ ਫੈਲ ਰਹੀਆਂ ਨੇ ਜੋ ਲੋਕਾਂ ਨੂੰ ਉਹਦੇ ਵਿੱਚ ਸਹਿਣ ਕਰਨੀਆਂ ਪੈ ਰਹੀਆਂ ਨੇ। ਇਹਨਾਂ ਦੇ ਰਿਲੇਟਡ ਤੁਸੀਂ ਸੁਝਾਅ ਦੱਸੋ ਜੀ।
ਦੇਖੋ, ਬਿਲਕੁਲ ਤੁਹਾਡੀ ਗੱਲ ਨਾ ਜੀ ਦੋ ਸੌ ਪਰਸੈਂਟ ਠੀਕ ਹੈ। ਇਹ ਸਾਰਾ ਜਿਹੜਾ ਗੰਦਾ ਪਾਣੀ ਹੈ ਨਾ ਜੀ, ਮੈਂ ਤੁਹਾਨੂੰ ਐਗਜ਼ੈਕਟ ਦੱਸਾਂ, ਜਦੋਂ ਮੈਂ ਐਮਐਲਏ ਬਣਿਆ ਨਾ, ਉਸ ਟਾਈਮ ਮੈਂ ਦੇਖਿਆ ਤਾਂ ਇਹ ਜਿਹੜਾ ਮੇਰੇ ਹਲਕੇ 'ਚ ਕੁਝ ਕੈਮੀਕਲ ਯੂਨਿਟ ਲੱਗੇ ਹੋਏ ਆ, ਕੈ ਜਿਹੜੇ ਯੂਨਿਟ ਦੀ ਟਰੀਟਮੈਂਟ ਆ ਨਾ ਜੀ, ਉਹ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ S T P, ਇੱਕ E T P, effluent treatment plant ਹੁੰਦਾ ਹੈ। ਜਿਹੜਾ ਇਹਨਾਂ ਫੈਕਟਰੀਆਂ ਦਾ ਗੰਦਾ ਪਾਣੀ ਹੈ ਨਾ ਜੀ, ਉਹ ਕਾਫੀ ਜ਼ਿਆਦਾ ਵੀ ਉਹਨੂੰ ਟਰੀਟ ਕਰਨਾ ਪੈਂਦਾ ਹੈਗਾ, ਫਿਰ ਜਾ ਕੇ ਠੀਕ ਹੁੰਦਾ ਹੈਗਾ। ਹੋ ਕਿਆ ਰਿਹਾ, ਜਿਹੜਾ ਇਹ ਘੱਗਰ ਆ, ਪਹਿਲੀ ਗੱਲ ਆ ਵੀ ਇਹਦੇ ਅੰਦਰ ਨਾ ਬਹੁਤ ਪੋਲਿਊਟਡ ਵਾਟਰ ਆ ਰਿਹਾ। ਇਹ ਅੱਜ ਤੋਂ ਨਹੀਂ, ਤੀਹ ਚਾਲੀ ਸਾਲਾਂ ਤੋਂ ਆ ਰਿਹਾ। ਜਦੋਂ ਸਾਡੀ ਸਰਕਾਰ ਬਣੀ ਨਾ ਜੀ, ਅਸੀਂ ਬੜਾ ਕੰਮ ਟਾਈਟ ਕਰਿਆ। ਇੱਕ ਤਾਂ ਚੰਡੀਗੜ੍ਹ ਦੇ ਅੰਦਰ ਇੱਕ ਰਾਜੀਵ ਕਲੋਨੀ ਆ, ਪੰਜਾਹ ਹਜ਼ਾਰ ਪਾਪੂਲੇਸ਼ਨ, ਉਹਦਾ ਪਾਣੀ ਸਿੱਧਾ ਗਿਰਦਾ ਹੈਗਾ, ਪੰਚਕੂਲੇ ਦਾ ਗਿਰਦਾ ਹੈਗਾ, ਕੈਮੀਕਲ ਵੇਸਟ ਗਿਰਦਾ। ਉਸ ਟਾਈਮ ਅਸੀਂ ਜਿਹੜੀ IT city ਤੋਂ ਪੈਸੇ ਕੱਢ ਕੇ ਦਸ ਹਜ਼ਾਰ ਕਰੋੜ ਰੁਪਈਆ ਘੱਗਰ ਦੇ ਕੰਢਿਆਂ ਦੇ ਜਿੰਨੇ ਸ਼ਹਿਰ ਤੇ ਹੰਡਰਡ ਪਰਸੈਂਟ ਉਹਨਾਂ 'ਚ ਸੀਵਰੇਜ ਅਸੀਂ ਪਾਇਆ ਤਾ ਔਰ ਟਰੀਟਮੈਂਟ ਪਲਾਂਟ ਲਾਏ ਤੇ ਤਕਰੀਬਨ ਪਚੱਤਰ ਅੱਸੀ ਪਰਸੈਂਟ ਸ਼ਹਿਰਾਂ ਦਾ ਅਸੀਂ ਟਰੀਟਡ ਵਾਟਰ।
ਜਿਹੜੇ ਬਾਕੀ ਕੈਂਡੀਡੇਟਸ ਖੜ੍ਹੇ ਹੋਏ ਆ, ਉਹਨਾਂ ਤੋਂ ਤੁਹਾਡਾ ਡਿਫਰੈਂਟ ਕਿਉਂ ਹੈ? ਮਤਲਬ ਅਸੀਂ ਉਹਨਾਂ ਨੂੰ ਵੋਟ ਕਿਉਂ ਨਾ ਪਾਈਏ, ਤੁਹਾਨੂੰ ਕਿਉਂ ਪਾਈਏ?
ਯੈਸ, ਦੇਖੋ ਕਿੰਨੀ ਵਧੀਆ ਗੱਲ ਕਹੀ ਹੈ। ਦੂਸਰੀ ਦੇਖੋ, ਕੈਂਡੀਡੇਟਾਂ ਨੇ ਸਾਰਿਆਂ ਨੇ ਆਉਣਾ, ਮੈਂ ਨਹੀਂ ਕਹਿੰਦਾ ਵੀ ਮੈਨੂੰ ਵੋਟ ਪਾਓ। ਜਿੰਨੇ ਕੈਂਡੀਡੇਟ ਖੜੇ ਆ ਮੇਰੇ ਮੁਕਾਬਲੇ 'ਚ, ਉਹਨਾਂ ਦੀ ਨਾ ਜੀ ਕਾਰਗੁਜ਼ਾਰੀ ਚੈੱਕ ਕਰੋ, ਮੇਰੀ ਕਾਰਗੁਜ਼ਾਰੀ ਚੈੱਕ ਕਰੋ। ਹੁਣ ਮੈਂ ਬੜਾ, ਜੇ ਮੈਂ ਐਕਸਪਲੇਨ ਕਰਨ ਲੱਗਿਆ ਫਿਰ ਤਾਂ ਰੈਲੀ ਜਿਸ ਤਰ੍ਹਾਂ ਮੀਟਿੰਗ ਹੀ ਹੋ ਜਾਣੀ ਹੈ। ਤੁਸੀਂ ਮੋਹਾਲੀ ਸ਼ਹਿਰ ਦੇਖੋ ਸਾਰਾ, ਮੈਂ ਤਿੰਨ ਸਾਲ ਉੱਥੇ ਹਲਕਾ ਇੰਚਾਰਜ ਰਿਹਾ, ਪਲਾਨਿੰਗ ਬੋਰਡ ਦਾ ਚੇਅਰਮੈਨ ਰਿਹਾ। ਇੱਕ ਇੱਕ ਸੜਕ ਮੇਰੀ ਬਣਾਈ ਹੋਈ ਹੈ ਉੱਥੇ। ਨੌ ਸਟੇਡੀਅਮ ਮੈਂ ਬਣਾਏ ਤੇ ਹਾਕੀ ਸਟੇਡੀਅਮ ਵਰਲਡ ਕਲਾਸ ਦਾ ਹੈ, ਪੂਰੇ ਇੰਡੀਆ 'ਚ ਕੋਈ ਇਹੋ ਜਿਹਾ ਨਹੀਂ ਬਣਿਆ। ਫਿਰ I T ਕੰਪਨੀਆਂ, ਐਮ I D city ਉਸ ਟਾਈਮ ਬਣੀ, ਜੀਰਕਪੁਰ, ਡੇਰਾਬੱਸੀ, ਲਾਲੜੂ ਦੀ total development, sewerage, water supply, ਸੜਕਾਂ, ਰੋਡ, ਹਸਪੀਟਲ, ਕਾਲਜ, ਇਹ ਸਾਰਾ ਕੁਝ ਤੁਸੀਂ ਚੈੱਕ ਕਰਿਓ ਕਦ ਬਣਿਆ, ਮੇਰੇ ਟਾਈਮ ਤੇ ਬਣਿਆ। ਵੱਡੀ ਗੱਲ, ਜਿਹੜੇ ਪੋਲੀਟੀਸ਼ੀਅਨ ਆ ਨਾ ਜੀ ਅੱਜ, ਉਹ ਮੈਨੂੰ ਕਹਿੰਦੇ ਹੋ ਕੋਈ ਸ਼ਰਮ ਨਹੀਂ ਆਉਂਦੀ ਵੀ ਉਹਨਾਂ ਦੀ ਸੋਚ ਹੋਊਗੀ ਵੀ ਆਪਾਂ ਐਮਐਲਏ ਬਣ ਗਏ ਤਾਂ ਬੜੀ ਕਮਾਈ ਹੋ ਜੂਗੀ, ਕੋਠੀਆਂ ਬਣ ਜਾਣਗੀਆਂ, ਸਾਰਾ ਕੁਝ ਬਣ ਜਾਣਗੀਆਂ। ਜਿਹੜਾ ਪੋਲੀਟਿਕਸ ਆ ਨਾ ਜੀ, ਇਹ ਸੇਵਾ ਦਾ ਕਿੱਤਾ ਮੈਂ ਰੋਟਰੀ ਤੋਂ ਸ਼ੁਰੂ ਕਰਿਆ ਹੋਇਆ ਸੀ। ਸੋ ਕਿਤੇ ਗੁਰਦੁਆਰਾ ਸਾਹਿਬ 'ਚ, ਮੰਦਿਰ 'ਚ ਖੜ ਕੇ ਸਹੁੰ ਖਾ ਸਕਦਾ ਵੀ ਆਪਣੀ ਜ਼ਿੰਦਗੀ 'ਚ ਕਦੇ ਇੱਕ ਰੁਪਈਏ ਦਾ ਲਾਲਚ ਨਹੀਂ, ਇੱਕ ਪੈਸੇ ਦਾ। ਤਹਿਸੀਲਾਂ ਥਾਣਿਆਂ 'ਚ ਮੈਂ ਬੜੇ ਬੜੇ ਹੋਰਡਿੰਗ ਲਾਏ ਹੋਏ ਤੇ ਵੀ ਜੇ ਕੋਈ ਪੈਸੇ ਮੰਗਦਾ ਮੈਨੂੰ ਕਾਲ ਕਰੋ। ਗੱਲਾਂ ਬਹੁਤ ਆ, ਹਰ ਚੀਜ਼ ਮੈਂ ਜਿਸ ਤਰ੍ਹਾਂ ਹੈਂਡੀ।
ਪਟਿਆਲਾ।
ਸਤਿ ਸ਼੍ਰੀ ਅਕਾਲ ਸਰ।
ਸਰ, ਜਿਵੇਂ ਕਿ ਨਵਾਂ ਬੱਸ ਸਟੈਂਡ ਬਣਿਆ ਹੋਇਆ ਹੈ ਨਾ ਪਟਿਆਲੇ, ਅਤੇ ਜਿਹੜਾ ਆਪਣਾ ਲੋਕ ਜਿਹੜੇ ਸ਼ਹਿਰਾਂ ਦੇ ਨੇ, ਉਹਨਾਂ ਨੂੰ ਬਹੁਤ ਸਮੱਸਿਆਵਾਂ ਹੁੰਦੀਆਂ ਨੇ। ਕਿਸੇ ਨੇ ਹੋਸਪਿਟਲ ਜਾਣਾ ਹੁੰਦਾ ਅਤੇ ਬੱਚਿਆਂ ਨੂੰ ਵੀ ਬਹੁਤ ਪ੍ਰੋਬਲਮ ਹੁੰਦੀ ਹੈ ਵੀ ਬੱਸਿਸ ਤਾਂ ਹੈਗੀਆਂ ਨੇ ਸ਼ਹਿਰ ਜਾਣ ਨੂੰ, ਪਰ ਘੱਟ ਨੇ, ਬਹੁਤ ਘੱਟ ਨੇ। ਤੁਸੀਂ ਇੱਕ ਵਾਰੀ ਜਾ ਕੇ ਉੱਥੇ ਸੰਗਰੂਰ ਬਾਈਪਾਸ 'ਤੇ ਜਾਣਾ ਅਤੇ ਬੱਸ ਸਟੈਂਡ 'ਤੇ ਜਾਣਾ, ਜ਼ਰੂਰ ਉਹਨਾਂ ਨਾਲ ਗੱਲਬਾਤ ਕਰਨੀ ਵੀ ਸਮੱਸਿਆਵਾਂ ਬਹੁਤ ਨੇ ਉੱਥੇ। ਬਹੁਤ ਬੱਚਿਆਂ ਨੂੰ, ਮਤਲਬ ਸਟੂਡੈਂਟਸ ਨੇ ਜਿਹੜੇ, ਉਹਨਾਂ ਨੂੰ ਵੀ ਬਹੁਤ ਪ੍ਰੋਬਲਮ ਹੁੰਦੀ ਹੈ ਕਿਉਂਕਿ ਪੇਪਰ ਚੱਲ ਰਹੇ ਨੇ, ਟਾਈਮ 'ਤੇ ਨਹੀਂ ਪਹੁੰਚ ਸਕਦੇ।
ਬਣਿਆ। ਦੋ ਹਜ਼ਾਰ ਅੱਠ ਚ ਦੁਬਾਰਾ ਮੈਂ ਮਿਊਨਿਸਪਲ ਕੌਂਸਲ ਦਾ ਪ੍ਰੈਜ਼ੀਡੈਂਟ ਬਣਿਆ। ਦੋ ਹਜ਼ਾਰ ਨੌਂ ਚ ਮੈਂ ਪਲਾਨਿੰਗ ਬੋਰਡ ਮੋਹਾਲੀ ਜਿਹੜਾ ਉਸ ਦਾ ਚੇਅਰਮੈਨ ਲੱਗਿਆ। ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ ਚ ਮੈਂ ਐਮਐਲਏ ਬਣਿਆ ਔਰ ਮਿਨਿਸਟਰ ਬਣਿਆ। ਤਿੰਨ ਮਹਿਕਮੇ ਸੀਗੇ ਮੇਰੇ ਕੋਲ, ਇੰਡਸਟਰੀ, ਕਮਰਸ ਤੇ ਇਨਵੈਸਟਮੈਂਟ ਪ੍ਰਮੋਸ਼ਨ, ਫਿਰ ਐਮਐਲਏ ਬਣਿਆ। ਸੋ ਅੱਜ ਜਿਹੜੀ ਮੈਂ ਮਹਿਸੂਸ ਕਰਦਾ, ਜਿਹੜੀ ਪ੍ਰੋਬਲਮ ਕਿੱਥੇ ਆ, ਜਿਹੜੇ ਪੋਲੀਟੀਸ਼ੀਅਨ ਕੋਈ ਵੀ ਆ, ਯੰਗ ਆ, ਯੂਥ ਆ, ਬੜੀ ਸੋਚ ਹੁੰਦੀ ਆ ਵੀ ਯਾਰ ਦੇਸ਼ ਨੂੰ ਅੱਗੇ ਲੈ ਕੇ ਜਾਣਾ, ਡਿਵੈਲਪਮੈਂਟ ਕਰਨੀ, ਵਿਕਾਸ ਕਰਨੀ, ਇਮਾਨਦਾਰੀ ਨਾਲ ਕੰਮ ਕਰਨਾ, ਡਟ ਕੇ ਕੰਮ ਕਰਨਾ, ਆਪਣੀ ਕਾਰਗੁਜ਼ਾਰੀ ਲੋਕਾਂ ਨੂੰ ਦਿਖਾਣੀ, ਕ੍ਰੈਡੀਬਿਲਿਟੀ ਲੋਕਾਂ ਨੂੰ ਦਿਖਾਣੀ।
ਆ ਕੇ ਸਿਨੇਮਾ ਦੇਖਣ ਲੋਕ ਆਉਣ, ਜਿਹੜੇ ਦੇਖ ਕੇ ਆਏ ਉਹ ਥੱਲੇ ਮਾਲ 'ਚ ਖਰੀਦਦਾਰੀ ਕਰਕੇ ਮਾਲ ਚੱਲ ਜਾਂਦਾ ਰੈਂਟ ਤੇ ਚੜਾ ਕੇ। ਸੇਮ ਅਸੀਂ
I T company Infosys ਹੈ, ਇਨਫੋਸਿਸ ਕਰਕੇ ਹੋਰ ਬਹੁਤ ਸਾਰੀ ਕੰਪਨੀ, ਪੈਂਤੀ I T ਕੰਪਨੀਆਂ ਉਸ ਟਾਈਮ।